ਤੇਰਾ ਸਤਨਾਮ ਵਾਹਿਗੁਰੂ। ਦੋਸਤੋ, ਕਹਿੰਦੇ ਰਿਜ਼ਕ ਦੇ ਪਿੱਛੇ ਹਰ ਇੱਕ ਬੰਦਾ ਮਿਹਨਤ ਕਰਦਾ ਬਹੁਤ ਜ਼ਿਆਦਾ, ਪਰ ਦੋਸਤੋ, ਰੋਟੀ ਕਮਾਉਣ ਵਾਲਾ ਤੇ ਕਮਾ ਕੇ ਘਰੇ ਲਿਆਉਣ ਵਾਲਾ, ਉਹਦੀ ਤਾਂ ਜਿਹੜੀ ਜ਼ਿੰਮੇਵਾਰੀ ਬਣਦੀ ਆ, ਪਰ ਇੱਕ ਘਰ ਦੇ ਵਿੱਚ ਜਿਹੜਾ ਕੋਈ ਰਿਜ਼ਕ ਤਿਆਰ ਕਰਦਾ, ਅੰਨ ਨੂੰ ਤਿਆਰ ਕਰਦਾ, ਉਹਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਆ। ਘਰ ਦੇ ਵਿੱਚ ਔਰਤ ਰੋਟੀ ਪਾਣੀ ਤਿਆਰ ਕਰਦੀ ਆ, ਸਵੇਰੇ ਉੱਠਦੀ ਆ ਜਲਦੀ, ਖਾਣਾ ਪੀਣਾ, ਤਿੰਨ ਟਾਈਮ ਦੀ ਰੋਟੀ ਬਣਾਉਂਦੀ ਆ। ਪਰ ਇੱਕ ਗੱਲ ਜ਼ਰੂਰ ਆ ਕਿ ਖਾਣਾ ਬਣਾਉਣ ਦਾ ਨਾਲ ਇਕੱਲਾ ਇੱਕ ਕੰਮ ਨਹੀਂ ਹੈਗਾ, ਇਹ ਵੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਆ, ਤੇ ਜੇ ਇਹ ਸਹੀ ਅੰਦਰੋਂ ਦਿਲ ਤੋਂ ਬਣਿਆ ਹੋਵੇ, ਫੇਰ ਹੀ ਇਹ ਹਜ਼ਮ ਆਉਂਦਾ, ਨਹੀਂ ਇਹ ਆਮ ਕਿਸੇ ਬੰਦੇ ਦੇ ਹਜ਼ਮ ਨਹੀਂ ਆਉਂਦਾ। ਕਿਉਂਕਿ ਜੇ ਜਨਾਨੀ ਰਸੋਈ ਦੇ ਵਿੱਚ ਵੜਦੀ ਆ ਤੇ ਉਹ ਚੰਗੀ ਸੋਚ ਲੈ ਕੇ ਤੇ ਚੰਗੇ ਸ਼ਬਦ ਲੈ ਕੇ ਤੇ ਚੰਗਾ ਮਨ ਨੂੰ ਸਾਫ਼ ਰੱਖ ਕੇ ਖਾਣਾ ਤਿਆਰ ਕਰਦੀ ਆ, ਤੇ ਉਹ ਖਾਣਾ ਅੰਮ੍ਰਿਤ ਬਣ ਜਾਂਦਾ। ਤੇ ਜੇ ਜਨਾਨੀ ਰਸੋਈ ਦੇ ਵਿੱਚ ਵੜਨ ਸਾਰ ਜਾਣੀ ਕਿ ਬਹੁਤ ਹੀ ਜਿਹੜੀ ਆਪਾਂ ਬੋਲੀ ਆ ਕਿ ਮੈਨੂੰ ਰੋਜ਼ ਦਾ ਪੰਗਾ, ਮੈਂ ਰੋਜ਼ ਰੋਟੀਆਂ ਲਾਹੁਣੀ ਆ, ਮੈਂ ਰੋਜ਼ ਸਵੇਰੇ ਉੱਠ ਕੇ ਇਹੀ ਤੁਹਾਡਾ ਸਿਆਪਾ ਕਰਦੀ ਆ, ਮੈਂ ਹਰ ਵਕਤ ਤੁਹਾਡੇ ਖਾਣੇ ਦੀ ਲੱਗੀ ਰਹਿੰਦੀ, ਮੈਂ ਤੁਹਾਡੀ ਨੌਕਰਾਣੀ ਆ, ਉਹ ਖਾਣਾ ਕਦੇ ਵੀ ਹਜ਼ਮ ਨਹੀਂ ਆਉਂਦਾ। ਇਹ ਗੱਲ ਤੁਹਾਨੂੰ ਮੰਨਣੀ ਪਊ। ਤੇ ਜਿਹੜੀ ਔਰਤ ਸਵੇਰੇ ਉੱਠ ਕੇ, ਨਹਾ ਕੇ, ਇਸ਼ਨਾਨ ਕਰਕੇ, ਰੱਬ ਦਾ ਨਾਮ ਲੈ ਕੇ, ਧੂਪ ਬੱਤੀ ਲਾ ਕੇ ਰਸੋਈ ਦੇ ਵਿੱਚ ਵੜਦੀ ਆ, ਤੇ ਉਹ ਖਾਣਾ ਵੀ ਹਾਜ਼ਮ ਆਊ ਤੇ ਉੱਥੇ ਰਿਜ਼ਕ ਦੀ ਵੀ ਕਦੇ ਵੀ ਤੋੜ ਨਹੀਂ ਆਊਗੀ, ਕਦੇ ਭੁੱਖਮਾਰੀ ਨਹੀਂ ਫੈਲੂਗੀ ਕਦੇ ਵੀ ਉਹ ਘਰ ਦੇ ਵਿੱਚ। ਤੇ ਜੇ ਖਾਣਾ ਬਣਾਉਣ ਵਾਲਾ ਹੀ ਖਾਣੇ ਦੀ ਦੁਰਵਰਤੋਂ ਕਰਨ ਲੱਗ ਜੇ, ਕਿ ਖਾਣਾ ਬਣਾਉਣ ਦੇ ਸਮੇਂ ਪੁੱਠੀਆਂ ਸਿੱਧੀਆਂ ਮਨ ਦੇ ਵਿੱਚ ਖਿਆਲ ਰੱਖੇ, ਤੇ ਉਹ ਕਦੇ ਵੀ ਖਾਣਾ ਹਜ਼ਮ ਨਹੀਂ ਆਉਂਦਾ ਤੇ ਨਾ ਉਹ ਖਾਣੇ ਦਾ ਕੋਈ ਫਾਇਦਾ ਖਾਣ ਦਾ। ਇਸ ਕਰਕੇ ਉਹ ਖਾਣਾ ਦੱਸ ਦਿੰਦਾ ਕਿ ਤੁਹਾਡੇ ਜਦੋਂ ਪੇਟ 'ਚ ਜਾਂਦਾ ਕਿ ਤੁਹਾਨੂੰ ਤੰਗ ਤਾਂ ਨਹੀਂ ਕਰਦਾ, ਕਿਉਂਕਿ ਉਹ ਬਣਿਆ ਜੇ ਨਹੀਂ ਤੰਗ ਕਰਦਾ ਤਾਂ ਤੁਸੀਂ ਇਹ ਸੋਚ ਲਓ ਵੀ ਜਿਹੜੀ ਔਰਤ ਨੇ ਉਹ ਖਾਣਾ ਬਣਾਇਆ, ਬਹੁਤ ਹੀ ਸੱਚੇ ਮਨ ਨਾਲ, ਸ਼ਰਧਾ ਦੇ ਨਾਲ ਬਣਾਇਆ। ਕਿਉਂਕਿ ਕਈ ਔਰਤਾਂ ਆਪਾਂ ਦੇਖਦੇ ਹਾਂ ਆਮ ਹੀ ਘਰਾਂ ਦੇ ਵਿੱਚ, ਉਹ ਇੱਕੋ ਹੀ ਗੱਲ ਕਹਿੰਦੀਆਂ ਕਿ ਮੈਂ ਤੁਹਾਡਾ ਸਾਰੀ ਦਿਹਾੜੀ ਸਿਆਪਾ ਕਰਦੀ ਆਂ ਜਾਂ ਹੋਰ ਕਈ ਹੁੰਦੀਆਂ, ਸਾਰੀਆਂ ਨਹੀਂ, ਕਈ ਔਰਤਾਂ ਹੁੰਦੀਆਂ। ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਔਰਤਾਂ ਦੇ ਵਿੱਚ ਪ੍ਰੋਬਲਮ ਆਉਣ ਲੱਗ ਗਈ। ਦੋਸਤੋ, ਅੱਗੇ ਸਿਆਣੇ ਕਹਿੰਦੇ ਹੁੰਦੇ ਸੀਗੇ ਕਿ ਜਦੋਂ ਕਿਸੇ ਜਨਾਨੀ ਨੂੰ ਬੱਚਾ ਹੋਣ ਵਾਲਾ ਹੁੰਦਾ ਸੀ ਨਾ, ਤੇ ਜ਼ਿਆਦਾ ਤੌਰ ਤੇ ਵਿੱਚ ਉਦੋਂ ਕਹਿੰਦੇ ਹੁੰਦੇ ਸੀ ਵੀ ਪਾਠ ਕਰਨਾ ਚਾਹੀਦਾ, ਵਾਹਿਗੁਰੂ ਦਾ ਨਾਮ ਲੈਣਾ ਚਾਹੀਦਾ, ਸਿਮਰਨ ਕਰਨਾ ਚਾਹੀਦਾ। ਜਾਂ ਟੇਪ ਰਿਕਾਰਡਾਂ ਆਉਂਦੀਆਂ ਹੁੰਦੀਆਂ ਸੀ ਪਹਿਲਾਂ, ਤੇ ਉਹਦੇ ਵਿੱਚ ਗੁਰਬਾਣੀ ਲਾਉਂਦੇ ਹੁੰਦੇ ਸੀ। ਤੇ ਜਾਂ ਜਦੋਂ ਬੱਚਾ ਜਨਮ ਲੈ ਲੈਂਦਾ ਸੀ ਤੇ 13ਵੇਂ ਤੱਕ, ਜਿਹਨੂੰ ਆਪਾਂ ਪਿੰਡਾਂ 'ਚ 13ਵਾਂ ਕਹਿ ਦਿੰਦੇ ਆ, ਤੇ 13ਵੇਂ ਤੱਕ ਗਲੀ 'ਚੋਂ ਆਵਾਜ਼ ਘਰੇ ਨਹੀਂ ਆਉਣ ਦਿੰਦੇ ਸੀ ਤੇ 24 ਘੰਟੇ ਬੱਚੇ ਦੇ ਕੋਲੇ ਤੇ ਬੱਚੇ ਦੀ ਮਾਂ ਦੇ ਕੋਲੇ ਸਿਮਰਨ ਲੱਗਾ ਰਹਿੰਦਾ ਸੀ। ਤੇ ਅੱਜ ਉਹ ਹੁਣ ਜ਼ਮਾਨੇ ਬਿਲਕੁਲ ਹੀ ਗਏ, ਉਲਟ ਹੋ ਗਏ। ਇਹ ਚੀਜ਼ਾਂ ਦੇ ਕਰਕੇ ਵੀ ਬੜਾ ਪ੍ਰੋਬਲਮ ਆਉਂਦੀ ਆ ਕਿ ਅੱਜ ਕੱਲ੍ਹ ਜਦੋਂ ਬੱਚਾ ਹੋਣ ਵਾਲਾ ਹੁੰਦਾ ਜਾਂ ਹੁੰਦਾ, ਉਹ ਮਾਂ ਰੀਲਾਂ ਦੇਖਦੀ ਆ, ਮਾਂ ਰੀਲਾਂ ਬਣਾਉਂਦੀ ਆ, ਤੇ ਜਿਹੋ ਜਿਹਾ ਬੰਦੇ ਦੇ ਵਿੱਚ ਆਪਾਂ ਕਿਸੇ ਫਸਲ ਨੂੰ ਜਿਹੋ ਜਿਹੀ ਆਪਾਂ ਰੇਹ ਸਪਰੇਅ ਦੇਵਾਂਗੇ, ਫਿਰ ਉਹਦਾ ਰਿਜ਼ਲਟ ਉਹੋ ਜਿਹਾ ਹੀ ਆਉਣਾ। ਉਹੀ ਅੱਜ ਕੱਲ੍ਹ ਰਿਜ਼ਲਟ ਆ ਰਹੇ ਆ ਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਰੋਟੀ ਬਹੁਤ ਘੱਟ ਬਣਾਉਣੀ ਆਉਂਦੀ ਆ, ਰਸੋਈ ਦੇ ਵਿੱਚ ਕਿਵੇਂ ਵੜਨਾ ਉਹ ਨਹੀਂ ਪਤਾ ਲੱਗਦਾ, ਕਿਵੇਂ ਰੋਟੀ ਬਣਾਉਣੀ ਆ, ਉਹਦੇ ਵਾਸਤੇ ਕੀ ਪ੍ਰੋਸੀਜਰ ਆ ਉਹਦਾ ਨਹੀਂ ਪਤਾ ਹੈਗਾ। ਜਦੋਂ ਰੋਟੀ ਪਾਣੀ ਬਣਾਉਣਾ ਤੇ ਦਿਮਾਗ ਦੇ ਵਿੱਚ ਹੋਰ ਗੱਲਾਂ ਚੱਲਣੀਆਂ, ਫਿਰ ਜਿਹੜਾ ਰਿਜ਼ਕ ਆ ਉਹ ਤਾਂ ਹੀ ਅੱਜ ਕੱਲ੍ਹ ਲੋਕ ਜ਼ਿਆਦਾ ਪਰੇਸ਼ਾਨ ਤੇ ਤੰਗ ਆ। ਤੇ ਅੱਗੇ ਜਿਹੜੀਆਂ ਸਾਡੀਆਂ ਮਾਤਾਵਾਂ ਹੁੰਦੀਆਂ ਸੀਗੀਆਂ, ਉਹ ਸਵੇਰੇ ਉੱਠਦੀਆਂ ਸੀ, ਉੱਠਣ ਸਾਰ ਇਸ਼ਨਾਨ ਪਾਣੀ ਕਰਕੇ ਆਪਦਾ ਮੱਥਾ ਟੇਕ ਕੇ ਨਾਲ ਦੀ ਨਾਲ ਗੁਰਬਾਣੀ ਪੜ੍ਹੀ ਜਾਣੀ ਤੇ ਨਾਲ ਦੀ ਨਾਲ ਆਟਾ ਗੁੰਨ੍ਹੀ ਜਾਣਾ, ਨਾਲੇ ਰਸੋਈ ਦਾ ਕੰਮ ਕਰੀ ਜਾਣਾ। ਤੇ ਹੁਣ ਕੰਮ ਸਾਰੇ ਹੀ ਉਲਟ ਆ, ਕਿਉਂਕਿ ਜਦੋਂ ਬੱਚਾ ਹੁੰਦਾ ਹੈ ਤੇ ਉਦੋਂ ਜਦੋਂ ਰੀਲਾਂ ਦੇਖਣੀਆਂ ਤੇ ਜਿਹੋ ਜਿਹੀਆਂ ਵੀਡੀਓ ਆਪਾਂ ਦੇਖਣੀਆਂ ਤੇ ਉਹੋ ਜਿਹਾ ਹੀ ਫਿਰ ਬੱਚਿਆਂ 'ਤੇ ਅਗਾਂਹ ਅਸਰ ਹੋ ਜਾਂਦਾ ਤੇ ਬੱਚੇ ਵੀ ਉਹੋ ਜਿਹੇ ਹੀ ਪੈਦਾ ਹੁੰਦੇ ਆ। ਉਹ ਕਿਸੇ ਕੰਮ ਦੇ ਨਹੀਂ ਅੱਜ ਕੱਲ੍ਹ, ਨਾ ਕਿਸੇ ਨੂੰ ਕੋਈ ਮਾਂ ਦੇ ਨਾਲ ਉੱਠ ਕੇ ਜਾਂ ਪਿਓ ਦੇ ਨਾਲ ਉੱਠ ਕੇ ਕੋਈ ਕੰਮ ਕਰਾਉਂਦਾ, ਹੈ ਨਾ। ਮਾਂ ਪਿਓ ਜਿਹੜੇ ਆ, ਇਹ ਸਾਡੀ ਜਿਹੜੀ ਲਾਸਟ ਜਨਰੇਸ਼ਨ ਆ, ਜਿਹੜੀ ਮਾਂ ਪਿਓ ਅਜੇ ਪਹਿਲਾਂ ਉੱਠਦੇ ਆ, ਨਹੀਂ ਬੱਚੇ ਨਹੀਂ ਉੱਠਦੇ ਹੈਗੇ। ਬੱਚੇ ਉੱਠਦੇ ਆ 8:30, 9, 10 ਵਜੇ ਤੇ ਐਤਵਾਰ ਦੇ ਟਾਈਮ ਤੇ ਤਾਂ ਜਮਾਂ ਹੀ ਤੁਸੀਂ ਛੱਡ ਦਿਓ ਵੀ 10 ਵਜੇ, 11 ਵਜੇ ਉੱਠ ਕੇ ਨਹਾਉਣਾ ਇਹਨਾਂ ਨੇ। ਤੇ ਜਦੋਂ ਪਹਿਲਾਂ ਪਹਿਲਾਂ ਜਵਾਕ ਬੱਚੇ ਨਾਲ ਉੱਠਦੇ ਹੁੰਦੇ ਸੀ ਮਾਂ ਪਿਓ ਦੇ, ਸਾਰਾ ਕੰਮ ਘਰ ਦਾ, ਸਾਰੇ ਵਿਹੜੇ ਦੇ ਵਿੱਚ ਝਾੜੂ ਲਾਉਣਾ, ਹੈ ਨਾ, ਸਫਾਈ ਕਰਨੀ, ਕਿ ਆਉਣ ਵਾਲਾ ਟਾਈਮ ਜਿਹੜਾ ਦਿਨ ਚੜ੍ਹਨਾ, ਸਾਡਾ ਨਵਾਂ ਦਿਨ ਹੁੰਦਾ ਸੀ ਰੋਜ਼। ਅੱਜ ਕੱਲ੍ਹ ਲੋਕ ਨਵਾਂ ਸਾਲ ਮਨਾਉਂਦੇ ਹਨ, ਉਦੋਂ ਲੋਕ ਰੋਜ਼ ਡੇਲੀ ਦਾ ਦਿਨ ਮਨਾਉਂਦੇ ਸੀ ਤੇ ਰੋਜ਼ ਨਵੀਂ ਸ਼ੁਰੂਆਤ ਹੁੰਦੀ ਹੈ। ਦੋਸਤੋ, ਗੱਲ ਇਹ ਆ ਕਿ ਖਾਣੇ ਦੀ ਗੱਲ ਕਰਦੇ ਵੀ ਖਾਣਾ ਕਦੇ ਵੀ ਮਨ ਦੇ ਵਿੱਚ ਉਹੋ ਜਿਹਾ ਰੱਖ ਕੇ ਨਹੀਂ ਬਣਾਈਦਾ ਕਿ ਉਹ ਅਗਾਂਹ ਖਾਣ ਵਾਲੇ ਨੂੰ ਵੀ ਪ੍ਰੋਬਲਮ ਦੇਵੇ ਤੇ ਉਹੋ ਜਿਹੇ ਖਾਣੇ ਦਾ ਫਾਇਦਾ ਵੀ ਕੋਈ ਨਹੀਂ। ਜਿੰਨੀਆਂ ਭੈਣਾਂ ਸਾਡੀਆਂ ਬੀਬੀਆਂ ਬਹੁਤ ਸਵੇਰੇ ਉੱਠਦੀਆਂ, ਮਿਹਨਤ ਕਰਦੀਆਂ, ਪਰ ਖਾਣਾ ਦਿਲ 'ਚ ਰੱਖ ਕੇ ਵਧੀਆ ਬਣਾਇਆ ਕਰੋ।